ਕੀ ਸਮੱਸਿਆ ਆ ਰਹੀ ਹੈ ਮਾਊ?
समस्या मकाना की देख लो बेटा, आई समस्या है।
घर को गुजारो किया चल थारो?
दुख ही चल है गुजारो।
ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਜੀ?
ਮਕਾਨ ਦੀ ਹੈ ਦਿੱਕਤ ਜੀ। ਅਹ ਮੀਂਹ ਆਉਂਦਾ ਤਾਂ ਪਾਣੀ ਖੜ ਜਾਂਦਾ ਹੈ, ਪਾਣੀ ਅੰਦਰ ਵੜ ਜਾਂਦਾ।
ਘਰ ਦੇ ਵਿੱਚ ਕੌਣ ਕੌਣ ਰਹਿੰਦੇ ਹੋ?
ਮਾਂ ਪੁੱਤਰ ਦੋਨੇ, ਇੱਕ ਮਾਂ ਹੈ ਤੇ ਮੈਂ ਹਾਂ।
ਮਾੜੇ ਹਾਲਾਤ ਹੈ ਜੀ ਇਹਨਾਂ ਦੇ। ਮਕਾਨ ਬਹੁਤ ਡਿੱਗਣ ਵਾਲਾ ਹੋਇਆ ਪਿਆ ਜੀ। ਕੰਮਕਾਰ ਇਹਨਾਂ ਕੋਲ ਹੈ ਨਹੀਂ ਜੀ। ਪੰਕਜ ਅਪਾਹਿਜ ਹੈਗਾ ਜੀ, ਕੰਮ ਇਹਨੂੰ ਕੋਈ ਦਿੰਦਾ ਨਹੀਂ ਜੀ। ਗੱਡੇ ਦਾ ਕੰਮ ਕਰਦਾ ਹੈ, ਲੱਕੜਾਂ ਦਾ ਕੋਈ ਗੇੜਾ ਇਹਦਾ ਲੱਗਦਾ ਨਹੀਂ।
ਕੀ ਸਮੱਸਿਆ ਆ ਰਹੀ ਹੈ ਮਾਊ?
समस्या मकाना की देख लो बेटा, आई समस्या है।
ਕਿੰਨਾ ਸਾਲਾਂ ਤੋਂ ਸਮੱਸਿਆ ਆਉਣ ਲੱਗ ਰਹੀ ਹੈ ਤੁਹਾਨੂੰ?
माने आई गया दस एक साल तो।
हम्म।
मैं तो बहुत दिखा कागज दे रखा है मकाना का, कोई मारो मसलो कोनी हुआ है।
तो घर को गुजारो किया चल थारो?
दुख ही चल है गुजारो।
तो घर का मां गुजारो चलाने वालो ब- कौन है थारे में?
वही है, वही करी आवे कोई दस रुपया का तो पका लिया खा लिया।
हम्म। थारी उम्र कितनी है?
मेरी अस्सी साल की है।
तो घर में रोटी पानी कौन बनावे फिर?
मैं ही बनाऊं और कौन बनावे?
हम्म।
बनावा तो माँ बेटो ही राम है।
के मांग करो?
मेरा मकान बनना चाहिए। वही दिन रात वही होच है भाई, जे ऊपर पड़ जी तो।
तो बारिश आवे जन ते किया गुजारो करो?
बारिश आवे जिन उन्हें बुने बाहर उबर जा।
रात बारिश आई फिर कितना घंटा तक बाहर खड़े रहे?
वो जते मैं बरस जते।
बाहर खड़े रहे।
और।
ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਜੀ?
ਮਕਾਨ ਦੀ ਹੈ ਦਿੱਕਤ ਜੀ। ਅਹ ਮੀਂਹ ਆਉਂਦਾ ਤਾਂ ਪਾਣੀ ਖੜ ਜਾਂਦਾ ਹੈ, ਪਾਣੀ ਅੰਦਰ ਵੜ ਜਾਂਦਾ।
ਕਿੰਨੇ ਮਕਾਨ ਹੈ ਤੁਹਾਡੇ ਕੋਲ?
ਇੱਕੋ ਹੀ ਹੈ ਕਮਰਾ ਹੀ ਹੈ, ਨਾ ਲੈਟਰਿਨ ਬਾਥਰੂਮ ਕੁਛ ਨਹੀਂ ਹੈ।
ਘਰ ਦੇ ਵਿੱਚ ਕੌਣ ਕੌਣ ਰਹਿੰਦੇ ਹੋ ਫਿਰ?
ਮਾਂ ਪੁੱਤਰ ਦੋਨੇ, ਇੱਕ ਮਾਂ ਹੈ ਤੇ ਮੈਂ ਹਾਂ।
ਤੁਸੀਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ?
ਔਖਾ ਚੱਲਦਾ ਜੀ ਬਸ।
ਕੀ ਕੰਮ ਕਰਕੇ ਗੁਜ਼ਾਰਾ ਚਲਾਉਂਦੇ ਹੋ?
ਆਹ ਲੱਕੜਾਂ ਦਾ ਮਾੜਾ ਮੋਟਾ ਕਰਦਾ ਜੀ, ਕਦੇ ਗੇੜਾ ਲੱਗਦਾ ਕਦੇ।
ਕੰਮ ਕੁਮ ਕਰ ਲੈਂਦੇ ਹੋ?
ਨਹੀਂ, ਨਹੀਂ ਹੁੰਦਾ ਜੀ, ਔਖਾ ਹੀ ਹੁੰਦਾ।
ਹੁਣ ਮੰਗ ਕੀ ਕਰਦੇ?
ਮੰਗ ਆਹੀ ਹੈ ਜੀ, ਮਕਾਨ ਬਣਿਆ ਜਾ ਮੇਰਾ। ਛੱਤ ਮੇਰੀ ਡਿੱਗਣ ਵਾਲੀ ਆ, ਕੰਧ ਵੇਖ ਲਈ ਸਾਨੂੰ।
ਤੇਰਾਂ ਤੋਂ
ਪੈਰ ਪਾਈ ਚਾਹੀਦੀ ਇੱਕ ਪੈਰ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਦਲੀਪ ਕੁਮਾਰ ਹੈ ਜੀ।
ਅਬੋਹਰ ਕਿਸ ਸਾਈਡ ਰਹਿੰਦੇ ਹੋ?
ਧਰਮਨਗਰੀ ਬਾਲਵਾਸੀ ਰੋਡ ਜੀ, ਗਲੀ ਨੰਬਰ ਤੇਰਾਂ ਕੋਲ ਆਪਣਾ ਪੰਕਜ ਕੁਮਾਰ ਜੀ ਆਪਣੇ ਸਾਡੇ ਪੜੋਸੀ ਹੈ ਜੀ। ਠੀਕ ਹੈ ਜੀ।
ਕੀ ਇਹਨਾਂ ਤੇ ਆਫਤ ਆਈ ਹੈ ਜੀ ਹੁਣ ਮੌਕੇ?
ਇਹਨਾਂ ਦੇ ਆਫਤ 'ਚ ਬਹੁਤ ਮਾੜੇ ਹਾਲਾਤ ਹੈ ਜੀ ਇਹਨਾਂ ਦੇ। ਮਕਾਨ ਬਹੁਤ ਡਿੱਗਣ ਵਾਲਾ ਹੋਇਆ ਪਿਆ ਜੀ। ਕੰਮਕਾਰ ਇਹਨਾਂ ਕੋਲ ਹੈ ਨਹੀਂ ਜੀ। ਪੰਕਜ ਅਪਾਹਿਜ ਹੈਗਾ ਜੀ, ਕੰਮ ਇਹਨੂੰ ਕੋਈ ਦਿੰਦਾ ਨਹੀਂ ਜੀ। ਗੱਡੇ ਦਾ ਕੰਮ ਕਰਦਾ ਹੈ, ਲੱਕੜਾਂ ਦਾ ਕੋਈ ਕੋਈ ਗੇੜਾ ਇਹਦਾ ਲੱਗਦਾ ਨਹੀਂ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਹੁਤ ਮੁਸ਼ਕਿਲ ਨਾਲ ਚੱਲਦਾ ਜੀ। ਇਹਨਾਂ ਨੂੰ ਪੈਨਸ਼ਨ ਆਂਦੀ ਹੈ ਪੰਕਜ ਕੁਮਾਰ ਨੂੰ, ਇਹਦੇ ਨਾਲ ਬਹੁਤ ਔਖਾ ਗੁਜ਼ਾਰਾ ਕਰਦੀ ਹੈ। ਇਹਨਾਂ ਕੋਲ ਫਲੈਸ਼ ਬਾਥਰੂਮ ਕੁਝ ਵੀ ਨਹੀਂ ਬਣਿਆ ਹੋਇਆ ਜੀ। ਇਹਨਾਂ ਨੂੰ ਬਾਹਰ ਜਾਣਾ ਪੈਂਦਾ ਹੈ ਨਹਾਉਣ ਵਾਸਤੇ, ਬਹੁਤ ਔਖਾ ਕੰਮ ਇਹਨਾਂ ਦਾ ਜੀ। ਘਰ ਦੇ ਹਾਲਾਤ ਵੇਖੋ ਜੀ, ਆ ਗੇਟ ਹੀ ਟੁੱਟਿਆ ਪਿਆ ਜੀ ਸਾਰਾ, ਕੰਧ ਡਿੱਗਣ ਵਾਲੀ ਹੈ, ਇਹਦੇ ਚ ਰਾਤੀ ਪਾਣੀ ਵੜ ਗਿਆ, ਇਹ ਬਾਹਰ ਸੜਕ ਤੇ ਖੜੇ ਸੀ ਸਾਰੇ।
ਇੱਥੇ ਘਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ?
ਇਹ ਮਾਂ ਬੇਟਾ ਹੀ ਹੈ ਜੀ। ਇਹ ਮਾਤਾ ਜੀ ਉਮਰ ਅੱਸੀ ਸਾਲ ਹੈ ਜੀ। ਪੰਕਜ ਅਪਾਹਿਜ ਹੈ ਜੀ। ਇਹਨਾਂ ਕੋਲ ਮੰਗ ਹੈ ਜੀ, ਹੱਥ ਜੋੜ ਕੇ ਸਾਰਿਆਂ ਨੂੰ ਆਹੀ ਬੇਨਤੀ ਕਰਦੇ ਹਾਂ ਜੀ ਵੀ ਇਹਨਾਂ ਦਾ ਮਕਾਨ ਬਣਾਇਆ ਜਾਵੇ, ਸਾਰੇ ਥੋੜਾ ਥੋੜਾ ਸਹਿਯੋਗ ਕਰਨ।
ਕੀ ਮੰਗ ਕਰਦੇ ਹੋ ਇਹਨਾਂ ਵਾਸਤੇ?